ਵਧੀਆ ਹੋਵੋਗੇ। ਆਪਾਂ ਤੁਹਾਡੇ ਲਈ ਹੈਂਡ ਪੇਂਟ ਦੀ ਕਲਾਸ ਲੈ ਕੇ ਆਏ ਹਾਂ। ਪਲੀਜ਼ ਜਲਦੀ ਜਲਦੀ ਸਾਰੇ ਜਾਣੇ ਲਾਈਵ ਆ ਜਾਓ। ਫਲਾਵਰ ਬਣਾਉਣ ਤੋਂ ਪਹਿਲਾਂ ਆਪਾਂ ਨੇ ਥੋੜ੍ਹਾ ਜਿਹਾ ਵਾਟਰ ਯੂਜ਼ ਕਰਿਆ ਗਾ ਇਸ ਟੈਕਨੀਕ ਦੇ ਵਿੱਚ। ਥੋੜ੍ਹਾ ਥੋੜ੍ਹਾ ਆਪਾਂ ਨੇ ਵਾਟਰ ਯੂਜ਼ ਕਰਿਆ। ਫਲਾਵਰ ਬਣਾਉਣ ਤੋਂ ਪਹਿਲਾਂ ਆਪਾਂ ਨੇ ਇੱਥੇ ਵਾਟਰ ਲਗਾਇਆ ਗਾ। ਜਦੋਂ ਵੀ ਮਿਕਸਿੰਗ ਕਰਨੀ ਹੈ, ਤੁਸੀਂ ਬਰੱਸ਼ ਆ ਜਿਹੜਾ ਉਹ ਬਿਲਕੁਲ ਸਟਰੇਟ ਰੱਖਣਾ ਹੈਗਾ।
ਜਿਹੜੇ ਬੱਚੇ ਨਵੇਂ ਜੁੜ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹਾਂਗੇ, ਆਪਣੇ ਚੈਨਲ ਤੇ ਹੈਂਡ ਪੇਂਟ, ਹੈਂਡ ਵਰਕ ਔਰ ਮਸ਼ੀਨ ਵਰਕ ਦੀਆਂ ਕਲਾਸਿਸ ਚੱਲਦੀਆਂ ਨੇ। ਜੇਕਰ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਕਿ ਤੁਸੀਂ ਵੀ ਫ੍ਰੀ ਦੇ ਵਿੱਚ ਪੇਂਟਿੰਗ ਵਰਕ ਸਿੱਖ ਸਕੋ। ਹਲਕਾ ਜਿਹਾ ਬਰੱਸ਼ ਤੇ ਹੀ ਪਾਣੀ ਲਗਾਉਣਾ ਤੁਸੀਂ ਨੇ। ਕਲਰ ਨੂੰ ਸੁੱਕਣ ਤੋਂ ਪਹਿਲਾਂ ਪਹਿਲਾਂ ਉਹਦੀ ਮਿਕਸਿੰਗ ਕਰਨੀ ਆ। ਠੀਕ ਹੈ ਜੀ। ਜਿਹੜੇ ਬੱਚੇ ਨਵੇਂ ਜੁੜ ਰਹੇ ਨੇ ਜੀ, ਉਹਨਾਂ ਨੂੰ ਦੱਸ ਰਹੇ ਹਾਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ ਵੀ ਹੈਂਡ ਪੇਂਟ, ਹੈਂਡ ਵਰਕ ਔਰ ਮਸ਼ੀਨ ਵਰਕ ਸਿੱਖਣਾ ਚਾਹੁੰਦੇ ਹੋ। ਠੀਕ ਹੈ ਜੀ।
ਜਦੋਂ ਵੀ ਤੁਸੀਂ ਕਲਰ ਲੈਣਾ ਬੱਚੇ, ਹਮੇਸ਼ਾ ਢੱਕਣ ਦੇ ਉੱਪਰ ਹੀ ਲੈਣਾ ਗਾ, ਕਿਉਂਕਿ ਇਹਦੇ ਨਾਲ ਇੱਕ ਤਾਂ ਬਰੱਸ਼ ਨਹੀਂ ਗੰਦਾ ਹੁੰਦਾ ਤੁਹਾਡਾ, ਸਾਫ਼ ਰਹਿੰਦਾ, ਇੱਕ ਕਲਰ ਦੀ ਵੇਸਟੇਜ ਨਹੀਂ ਹੁੰਦੀ ਹੈਗੀ। ਜਦੋਂ ਬਰੱਸ਼ ਫਟਣ ਲੱਗ ਜੇ, ਤੁਸੀਂ ਬਰੱਸ਼ ਨੂੰ ਵਾਸ਼ ਜ਼ਰੂਰ ਕਰਨਾ ਗਾ। ਹੁਣ ਆਪਾਂ ਹਲਕਾ ਜਿਹਾ ਸਕਾਈ ਬਲੂ ਕਲਰ ਲਗਾ ਕੇ ਇਹਨੂੰ ਫਿਨਿਸ਼ਿੰਗ ਦੇਵਾਂਗੇ। ਇਸ ਤਰੀਕੇ ਨਾਲ ਬਿਲਕੁਲ ਸੌਫਟ ਸੌਫਟ ਹੱਥ ਦੇ ਨਾਲ ਤੁਸੀਂ ਇਹਨੂੰ ਮਿਕਸ ਕਰਨਾ ਵਾ। ਤੁਹਾਨੂੰ ਲੱਗ ਰਿਹਾ ਨਾ ਵੀ ਇਹ ਥੋੜ੍ਹਾ ਥੋੜ੍ਹਾ ਕਲਰ ਫੈਲ ਰਿਹਾ, ਕੋਈ ਗੱਲ ਨਹੀਂ, ਕਿਉਂਕਿ ਇਹਦੀ ਆਪਾਂ ਜਿਹੜੀ ਲੁੱਕ ਆ ਫਲਾਵਰ ਦੀ, ਉਹ ਇਸ ਤਰੀਕੇ ਨਾਲ ਹੀ ਬਣਾਉਣੀ ਆ। ਠੀਕ ਹੈ ਜੀ। ਫਿਰ ਆਪਾਂ ਹਲਕਾ ਬਲੂ ਕਲਰ ਲਵਾਂਗੇ।
ਇੱਥੋਂ ਲੈ ਕੇ ਆਵਾਂਗੇ ਆਪਾਂ। ਇਸ ਤਰੀਕੇ ਨਾਲ। ਠੀਕ ਹੈ ਜੀ। ਜਦੋਂ ਕਲਰ ਜ਼ਿਆਦਾ ਲੱਗ ਜੇ, ਤੁਸੀਂ ਸਾਫ਼ ਕਰਨਾ ਉਹਨੂੰ, ਉਸ ਤਰੀ ਉਸੇ ਤਰ੍ਹਾਂ ਨਹੀਂ ਲਗਾਉਣਾ ਹੈਗਾ। ਇਹਨੂੰ ਆਪਾਂ ਥੋੜ੍ਹਾ ਜਿਹਾ ਮੋਟੀ ਜਿਹੀ ਪੱਤੀ ਬਣਾਵਾਂਗੇ ਇੱਥੋਂ।
ਹੁਣ ਆਪਾਂ ਲਵਾਂਗੇ ਜੀ ਗ੍ਰੀਨ ਕਲਰ। ਆਹ ਵਾਲਾ ਗ੍ਰੀਨ ਲਵਾਂਗੇ। ਦਿਖ ਰਿਹਾ ਸਾਰਿਆਂ ਨੂੰ? ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਭੇਜਿਆ ਕਰੋ। ਤੁਹਾਡੇ ਇੱਕ ਲਾਈਕ ਨਾਲ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ, ਡੇਲੀ ਵੀਡੀਓ ਬਣਾਉਣ ਦਾ ਮਨ ਕਰਦਾ। ਹਲਕਾ ਜਿਹਾ ਵਾਈਟ ਕਲਰ ਵੀ ਲਵਾਂਗੇ ਆਪਾਂ, ਜਿਹੜਾ ਇਹਦੇ ਵਿੱਚ ਯੂਜ਼ ਕਰਾਂਗੇ।
ਇਸ ਤਰੀਕੇ ਨਾਲ ਬਣਾਵਾਂਗੇ ਇਹ ਆਪਾਂ ਪੱਤੀ। ਠੀਕ ਹੈ ਜੀ।
ਜਿਹੜੇ ਬੱਚੇ ਨਵੇਂ ਜੁੜ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹਾਂਗੇ, ਆਪਣੇ ਚੈਨਲ ਤੇ hand paint, hand work, machine work ਦੀਆਂ ਕਲਾਸਿਸ ਚੱਲਦੀਆਂ ਨੇ ਬੱਚੇ। ਜੇਕਰ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਜੀ।
ਹਾਂਜੀ ਬੱਚੇ, ਜਿਹੜੇ ਬੱਚੇ ਨਾ ਨਵੇਂ ਜੁੜ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹਾਂਗੇ, ਆਪਣੇ ਚੈਨਲ ਤੇ ਹੈਂਡ ਪੇਂਟ, ਮਸ਼ੀਨ ਵਰਕ ਔਰ ਹੈਂਡ ਵਰਕ ਦੀਆਂ ਕਲਾਸਿਸ ਚੱਲਦੀਆਂ ਨੇ। ਜੇਕਰ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਤੁਹਾਨੂੰ ਡੇਲੀ ਲਾਈਵ ਆ ਕੇ ਸਿਖਾਉਂਦੇ ਹਾਂ। ਜੇਕਰ ਤੁਸੀਂ ਸਪੋਰਟ ਕਰੋਗੇ ਤਾਂ ਆਪਾਂ ਸਾਰੀਆਂ ਕਲਾਸਾਂ ਦੀਆਂ ਡੇਲੀ ਲਾਈਵ ਵੀਡੀਓ ਲੈ ਕੇ ਆਵਾਂਗੇ, ਨਹੀਂ ਹਫਤੇ ਵਿੱਚ ਇੱਕ ਦੋ ਆਪਾਂ ਵੀਡੀਓ ਰੈਗੂਲਰ ਲੈ ਕੇ ਆਉਂਦੇ ਹੀ ਰਹਿੰਦੇ ਹਾਂ। ਠੀਕ ਹੈ ਜੀ। ਹੁਣ ਥੋੜ੍ਹਾ ਜਿਹਾ ਫਲਾਵਰ ਨੂੰ ਨਾ ਇੰਬੈਲਿਸ਼ ਕਰਾਂਗੇ, ਉਹਦੇ ਲਈ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਵਾਈਟ ਕਲਰ ਹੈ ਜਿਹੜਾ ਉਹ ਮਿਕਸ ਕਰਾਂਗੇ।
ਜਿਹੜੇ ਬੱਚੇ ਨਵੇਂ ਜੁੜ ਰਹੇ ਨੇ ਜੀ, ਉਹਨਾਂ ਨੂੰ ਦੱਸਣਾ ਚਾਹਾਂਗੇ, ਆਪਣੇ ਚੈਨਲ ਤੇ ਹੈਂਡ ਪੇਂਟ, ਹੈਂਡ ਵਰਕ ਔਰ ਮਸ਼ੀਨ ਵਰਕ ਦੀਆਂ ਕਲਾਸਿਸ ਚੱਲਦੀਆਂ ਨੇ। ਜੇਕਰ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਆਪਾਂ ਤੁਹਾਨੂੰ ਬੇਸਿਕ ਟੂ ਐਡਵਾਂਸ ਸਿਖਾਉਂਦੇ ਹਾਂ ਹਰ ਇੱਕ ਚੀਜ਼। ਇਹ ਨਹੀਂ ਹੈਗਾ ਪਹਿਲਾਂ ਹੀ ਐਡਵਾਂਸ ਸਿਖਾ ਰਹੇ ਹਾਂ ਵੀ ਤੁਹਾਨੂੰ ਬੇਸਿਕ ਕਲੀਅਰ ਹੀ ਨਾ ਹੋਵੇ। ਇਹ ਆਪਾਂ ਹੁਣ ਤੁਹਾਨੂੰ ਸੂਟਾਂ 'ਤੇ ਪੇਂਟ ਕਰਨਾ ਸਿਖਾ ਰਹੇ ਹਾਂ, ਕਿਵੇਂ ਕਰਨਾ, ਆਪਦੇ ਸੂਟ ਘਰ 'ਚ ਹੀ ਕਿਵੇਂ ਰੈਡੀ ਕਰ ਸਕਦੇ ਹੋ। ਕਿਸੇ ਬੁਟੀਕ 'ਤੇ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਬੁਟੀਕਾਂ ਵਾਲੇ ਵੀ ਆਪਣੇ ਵਰਗਿਆਂ ਤੋਂ ਹੀ ਕੰਮ ਕਰਾਉਂਦੇ ਨੇ। ਇਸ ਲਈ ਆਪਣਾ ਕੰਮ ਆਪ ਸਿੱਖੋ। ਇਹ ਤਾਂ ਹੈ ਨਹੀਂ ਬੱਚੇ ਵੀ ਬੁਟੀਕ ਨੇ ਜਿਨ੍ਹਾਂ ਦੇ, ਉਹ ਖੁਦ ਕੰਮ ਕਰਕੇ ਦਿੰਦੇ ਨੇ ਤੁਹਾਨੂੰ, ਕਿਉਂਕਿ ਉਹਨਾਂ ਦੇ ਵੀ ਕਾਰੀਗਰ ਰੱਖੇ ਹੋਏ ਨੇ ਅੱਗੇ। ਉਹ ਕਾਰੀਗਰ ਕੌਣ ਹੁੰਦੇ ਨੇ? ਜਿਹੜੇ ਆਪਣੇ ਵਰਗੇ ਸਿੱਖੇ ਹੁੰਦੇ ਨੇ ਕੰਮ। ਠੀਕ ਹੈ ਜੀ। ਇਸ ਲਈ ਤੁਸੀਂ ਆਪਦਾ ਕੰਮ ਸਿੱਖੋ, ਆਪਦੇ ਸੂਟ ਖੁਦ ਰੈਡੀ ਕਰਕੇ ਪਾਓ ਅਤੇ ਦੂਜਿਆਂ ਦੇ ਵੀ ਪਾਓ। ਸਹੀ ਬਣਿਆ ਨਾ ਫਲਾਵਰ? ਇਹ ਫਲਾਵਰ ਹੈ ਜਿਹੜਾ, ਇਹ ਤੁਸੀਂ ਸਕੈਟਰ ਕਰਕੇ ਵੀ ਬਣਾ ਸਕਦੇ ਹੋ ਆਪਦੇ ਸੂਟ 'ਤੇ। ਜਿਵੇਂ ਵੀ ਤੁਸੀਂ ਡਿਜ਼ਾਈਨ ਕਰਨਾ, ਉਵੇਂ ਕਰ ਸਕਦੇ ਹੋ। ਜਾਂਦੇ ਜਾਂਦੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਜਿਹੜੇ ਨਵੇਂ ਵੀਵਰ ਜੁੜੇ ਨੇ, ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਤਾਂ ਕਿ ਤੁਹਾਡੇ ਲਈ ਕੱਲ੍ਹ ਇੱਕ ਨਵੀਂ ਹੋਰ ਵੀਡੀਓ ਲੈ ਕੇ ਆਈਏ ਤੁਹਾਨੂੰ ਸਿਖਾਉਣ ਵਾਸਤੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।